ਤਸਵੀਰਾਂ ਲੁਧਿਆਣਾ ਦੀ ਇਆਲੀ ਪਿੰਡ ਦੀਆਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਨੌਜਵਾਨ ਦੇ ਚਿੱਟੇ ਦੀ ਓਵਰਡੋਜ਼ ਦੇ ਨਾਲ ਮੌਤ ਹੋ ਜਾਂਦੀ ਹੈ। ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ। ਪਰਿਵਾਰਕ ਮੈਂਬਰਾਂ ਨੇ ਕਿਹਾ ਕਿ 4 ਮਹੀਨੇ ਪਹਿਲਾਂ ਸੈਂਟਰ ਦੇ ਵਿੱਚ ਨੌਜਵਾਨ ਨੂੰ ਦਾਖਲ ਕਰਵਾਇਆ ਗਿਆ ਸੀ। ਮੁੜ ਕੰਮ ਤੇ ਜਾਣ ਲੱਗਾ ਸੀ, ਜਿਸ ਤੋਂ ਬਾਅਦ ਉਸਨੇ ਚੋਰੀ ਨਸ਼ਾ ਕੀਤਾ ਤੇ ਉਸ ਦੀ ਮੌਤ ਹੋ ਗਈ। ਹੁਣ ਪਰਿਵਾਰਕ ਮੈਂਬਰ ਇਨਸਾਫ ਦੀ ਮੰਗ ਕਰ ਰਹੇ ਨੇ। Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਹਾਂਜੀ ਬੀਬੀ, ਕੀ ਨਾਂ ਤੁਹਾਡਾ?
ਮੇਰਾ ਨਾਮ ਰਾਜਵਿੰਦਰ ਹੈ ਵੀਰੇ।
ਤੇ ਕਿਹੜਾ ਪਿੰਡ ਹੈ ਜੀ?
ਬੱਦੋਵਾਲਾ ਜੀ।
ਅੱਛਾ, ਇੱਕ ਨੌਜਵਾਨ ਦੀ ਮੌਤ ਹੋਈ ਆ, ਤੁਹਾਡਾ ਕੀ ਲੱਗਦਾ ਜੀ ਉਹ?
ਸਾਡਾ ਭਤੀਜਾ ਹੀ ਲੱਗਦਾ ਸੀ, ਮੇਰੇ ਜੇਠ ਦਾ ਮੁੰਡਾ ਸੀ।
ਮੌਤ ਕਿਵੇਂ ਹੋਈ ਹੈ ਉਹਦੀ?
ਮੌਤ ਵੀਰੇ ਚਿੱਟਾ ਲਾਉਣ ਨਾਲ ਹੀ ਹੋਈ ਹੈ। ਪਹਿਲਾਂ ਤਾਂ ਉਹਨੇ 5-6 ਮਹੀਨਿਆਂ ਤੋਂ ਜਮਾਂ ਨਹੀਂ ਸੀ ਕੀਤਾ, ਕੋਈ ਨਸ਼ਾ ਨਹੀਂ ਕੀਤਾ। ਉਦੋਂ ਡਿਊਟੀ ਤੋਂ ਗਏ ਆ, ਬਸ ਡਿਊਟੀ ਤੋਂ ਗਏ ਨਹੀਂ, ਪਤਾ ਨਹੀਂ ਕੋਈ ਮਿਲ ਗਿਆ, ਕੋਈ ਗੱਲਬਾਤ ਹੋਈ, ਪਤਾ ਨਹੀਂ ਕੋਈ ਮਿਲਿਆ, ਬਸ ਆਈਂ ਤੁਹਾਨੂੰ ਦੱਸਿਆ ਵੀ ਇਹਨੇ ਚਿੱਟਾ ਲਾਇਆ ਵੀ ਤਾਂ ਇਹਦੀ ਮੌਕੇ ਤੇ ਮੌਤ ਹੋਈ।
ਇਹਦਾ ਪਹਿਲਾਂ ਵੀ ਕੋਈ ਇਲਾਜ ਲੂਜ ਕੋਈ ਚੱਲਿਆ ਇਹਦਾ?
ਹਾਂਜੀ, ਅਸੀਂ ਪਹਿਲਾਂ ਇਹਦਾ 6-4 ਮਹੀਨੇ ਅਸੀਂ ਦਾਖੇ ਸੈਂਟਰ 'ਚ ਇਹਨੂੰ ਦਾਖਲ ਕਰਾਇਆ, 50-60 ਹਜ਼ਾਰ ਰੁਪਈਆ ਇਹਦੇ ਤੇ ਲਾਇਆ।
ਹਾਂ।
ਇਹ ਸਾਨੂੰ ਜ਼ਿਆਦਾ ਪਰੇਸ਼ਾਨ ਕਰਨ ਲੱਗ ਗਿਆ ਸੀਗਾ।
ਹਾਂ।
ਘਰ ਦੀਆਂ ਚੀਜ਼ਾਂ ਚੱਕ ਕੇ ਇਹੋ ਜਿਹੀਆਂ ਵਗੈਰਾ ਵੇਚਣ ਲੱਗ ਗਿਆ ਸੀ, ਘਰੇ ਕੁੱਟਮਾਰ ਕਰਨ ਲੱਗ ਗਿਆ ਸੀ।
ਹਾਂ। ਹਾਂ।
ਤੇ ਮੁੜ ਕੇ ਅਸੀਂ ਤਾਂ ਕਿਆ ਨੇ ਇਹਨਾਂ ਨੂੰ ਅਸੀਂ ਸੈਂਟਰ 'ਚ ਜਮ੍ਹਾਂ ਕਰਾਤਾ।
ਹਾਂ।
ਉੱਥੇ ਅਸੀਂ 50-60 ਹਜ਼ਾਰ ਰੁਪਈਆ ਲਾ ਕੇ ਅਸੀਂ ਇਹਦਾ ਨਸ਼ਾ ਛਡਾਇਆ। 1.5 ਸਾਲ ਇਹ ਘਰੇ ਬੈਠਾ ਰਿਹਾ, 3-4 ਦਿਨਾਂ ਤੋਂ ਹੀ ਇਹ ਜੌਬ ਤੇ ਜਾਂਦਾ ਸੀ।
ਹਾਂ। ਅੱਛਾ, ਯਾਨੀ ਕਿ ਉਹਨੂੰ ਜੌਬ ਤੇ ਲੱਗੇ ਨੂੰ ਸਿਰਫ ਇਹ ਹਾਂ, 3 ਦਿਨ ਹੀ ਹੋਏ ਸੀਗੇ।
3 ਦਿਨ ਹੀ ਹੋਏ ਸੀ। ਹਾਂਜੀ, 3-4 ਦਿਨ।
ਹਾਂ ਹਾਂ ਤੇ ਕਹਿਣ ਦਾ ਭਾਵ ਵੀ ਜਦੋਂ ਇਹ ਜੌਬ ਤੇ ਗਿਆ ਉਦੋਂ ਹੀ ਇਹ ਲਾਣ ਲੱਗਿਆ।
ਹਾਂਜੀ, ਨਾ ਹਾਂਜੀ, ਉਹ ਤੇ 9 ਵਜੇ ਇਹਨੇ ਸਾਡੇ ਨਾਲ ਗੱਲ ਕੀਤੀ ਆ ਵੀ ਮੈਂ ਡਿਊਟੀ ਤੇ ਬੰਦਾ ਮੇਰੇ ਤੇ ਆ ਗਿਆ ਜਗ੍ਹਾ ਤੇ ਮੈਂ ਤੁਰਨ ਲੱਗਾ ਵਾਂ। ਮੁੜ ਕੇ 9:30 ਵਜੇ ਅਸੀਂ ਫੇਰ ਫੋਨ ਲਾਇਆ ਵੀ ਤੂੰ ਅੱਜ ਆਇਆ ਕਾਹਤੋਂ ਨਹੀਂ।
ਹੂੰ ਹੂੰ।
ਫੇਰ ਇਹਨੇ ਸਾਨੂੰ ਦੱਸਿਆ ਵੀ ਮੈਂ ਤਾਂ, ਇਹਨੇ ਫੋਨ ਹੀ ਨਹੀਂ ਚੱਕਿਆ ਸਾਡਾ।
ਫੋਨ ਨਹੀਂ ਚੱਕਿਆ ਹੈ।
ਹਾਂਜੀ, ਤੇ ਮੁੜ ਕੇ 10 ਵਜੇ ਤੋਂ ਬਾਅਦ ਅਸੀਂ ਇਹਨੂੰ ਲੱਭਣਾ ਸ਼ੁਰੂ ਕਰਤਾ ਸੀ।
ਹੂੰ
ਸਾਰੇ ਉੱਥੇ ਲੱਭ ਕੇ ਆਏ, ਜਿੱਥੇ ਕੰਮ ਕਰਦੇ ਸੀ ਉੱਥੇ ਵੀ ਸਾਰੇ ਲੱਭ ਕੇ ਆਏ, ਸਾਨੂੰ ਕਿਤੇ ਨਹੀਂ ਲੱਭਾ ਇਹ।
ਹੂੰ। ਅੱਛਾ, ਜਿਵੇਂ ਇਹਦੀ ਇੱਕ ਵੀਡੀਓ ਇੱਕ ਬੇਟੇ ਦੀ ਤੁਹਾਡੇ ਦੀ ਹੋਈ ਹੈਗੀ, ਵਾਇਰਲ ਹੋਈ ਆ, ਜਿਹੜਾ ਸਮਾਨ ਸੀਗਾ ਕੋਲੇ ਜਿਵੇਂ ਮੋਬਾਈਲ ਵਗੈਰਾ, ਉਹ ਮਿਲ ਗਿਆ ਜੀ ਉਹਨਾਂ ਦਾ?
ਹਾਂਜੀ, ਨਹੀਂ ਜੀ, ਮੋਬਾਇਲ ਨਹੀਂ ਮਿਲਿਆ, ਮੋਟਰਸਾਈਕਲ ਮਿਲ ਗਿਆ, ਇੱਕ ਉਹਦੇ ਕੋਲੇ ਟਿਫਨ ਸੀ ਰੋਟੀ ਵਾਲਾ, ਉਹ ਵੀ ਸਾਨੂੰ ਮਿਲ ਗਿਆ।
ਹਾਂ
ਸਾਨੂੰ ਮੋਬਾਇਲ ਨਹੀਂ ਸਾਡੇ ਬੇਟੇ ਦਾ ਮਿਲਿਆ।
ਹਾਂ, ਮੋਬਾਈਲ ਨਹੀਂ ਮਿਲਿਆ।
ਹਾਂਜੀ, ਮੋਬਾਇਲ ਨਹੀਂ।
ਹਾਂ, ਤੇ ਪੰਜਾਬ ਸਰਕਾਰ ਤੋਂ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਤਾਂ ਵੀਰ ਜੀ ਇਹੀ ਆਨੇ ਵੀ ਨਸ਼ਿਆਂ ਤੋਂ ਸਾਨੂੰ ਠੱਲ ਪਾਈ ਜਾਵੇ, ਬੱਚਿਆਂ ਦੀ ਜ਼ਿੰਦਗੀ। ਉਹ ਸਾਡਾ ਤਾਂ ਤੁਰ ਹੀ ਗਿਆ, ਸਾਡਾ ਤਾਂ ਬੁਢੇਪਾ ਰੋਲ ਗਿਆ, ਵੀ ਕਿਸੇ ਹੋਰ ਮਾਂ ਦਾ ਪੁੱਤ ਨਾ ਰੋਲੇ।
ਹਾਂਜੀ ਭਾਜੀ, ਕੀ ਨਾਂ ਤੁਹਾਡਾ ਜੀ?
ਰਣਜੀਤ ਸਿੰਘ ਜੀ।
ਤੇ ਇਹ ਕਿਹੜਾ ਪਿੰਡ ਹੈ ਜੀ?
ਬੱਦੋਵਾਲ ਜੀ।
ਤੇ ਤੁਸੀਂ ਕੀ ਲੱਗਦੇ ਹੋ ਨੌਜਵਾਨ ਦੇ?
ਮੇਰਾ ਭਤੀਜਾ ਸੀਗਾ ਜੀ।
ਤੁਹਾਡੇ ਭਤੀਜੇ ਦੀ ਡੈਥ ਹੋਈ ਇਹਨਾਂ ਦੀ।
ਹਾਂਜੀ।
ਅੱਛਾ, ਕੀ ਹੋਈ, ਕੀ ਗੱਲਬਾਤ ਕੀ ਹੋਈ ਹੈ ਜੀ?
ਗੱਲਬਾਤ ਕੋਈ ਨਹੀਂ ਪਤਾ ਲੱਗਿਆ ਜੀ, ਇਹ ਤਾਂ ਜੀ ਮੋਟਰਸਾਈਕਲ 'ਤੇ ਸੀਗਾ, ਉੱਥੇ ਸਾਹਮਣੇ ਫੋਟੋ ਸਾਨੂੰ ਦਿਖਾਈ ਆ, ਮੋਟਰਸਾਈਕਲ 'ਤੇ ਬੈਠਾ ਉੱਪਰ ਪਿਆ ਹੀ ਸੀਗਾ ਜੀ।
ਹਾਂ ਹਾਂ। ਅੱਛਾ, ਜੌਬ ਕਿੱਥੇ ਕਰਦਾ ਸੀਗਾ ਇਹ?
ਜੋਬ ਜੀ ਵਾਲੀ ਚੌਕ ਕਹਿੰਦੇ ਜੀ, ਇਆਲੀ ਚੌਂਕ ਪਰੇ ਕਲੋਨੀਆਂ ਬਣਦੀਆਂ ਜੀ ਕੋਈ ਉੱਥੇ ਜੀ।
ਅੱਛਾ, ਤੇ ਤੁਹਾਨੂੰ ਉਹਨੇ ਕੋਈ ਦੱਸਿਆ ਕੋਈ, ਜਿਵੇਂ ਉਹਨਾਂ ਨੇ ਬੀਬੀ ਨੇ ਕਿਹਾ ਵੀ ਇਹ ਜੇ 2-3 ਦਿਨ ਪਹਿਲਾਂ ਹੀ ਲੱਗਿਆ ਸੀਗਾ ਜੌਬ ਦੇ ਉੱਤੇ, ਕਿੱਥੇ ਲੱਗਿਆ ਸੀਗਾ?
ਹਾਂਜੀ, ਦੋ ਦੋ ਚਾਰ ਦਿਨ ਲੱਗਿਆ ਸੀਗਾ ਜੀ। ਮੈਂ ਪੁੱਛਣਾ ਹੀ ਸੀਗਾ, ਮੈਂ ਕਿਹਾ ਅੱਜ ਰਾਤ ਨੂੰ ਪੁੱਛਾਂਗੇ ਉਹਨੂੰ ਕਿੱਥੇ ਲੱਗਿਆ, ਕਿੱਥੇ ਲੱਗਿਆ ਇਹਦਾ, ਪੁੱਛਣ ਟਾਈਮ ਹੀ ਮਿਲ ਗਿਆ ਜੀ।
ਹਾਂ, ਤੁਸੀਂ ਉੱਥੇ ਆਫਿਸ ਤੱਕ ਪਹੁੰਚ ਕੀਤੀ ਹੈ ਉਹਨਾਂ ਦੇ?
ਗਏ ਸੀਗੇ ਜੀ, ਉੱਥੇ ਪਹੁੰਚਣ ਲੱਗੇ ਸੀਗੇ ਮਗਰ ਮਗਰ ਫੋਨ ਆ ਗਿਆ ਪੁਲਿਸ ਵਾਲਿਆਂ ਦਾ ਜੀ। ਵੀ ਤੁਹਾਡਾ ਬੰਦਾ ਵੀ ਇਹਨਾਂ ਦਾ ਉਹਨਾਂ ਨੇ ਐਕਸੀਡੈਂਟ ਕਿਹਾ, ਐਕਸੀਡੈਂਟ ਹੋਇਆ ਉਹਦਾ।
ਹਾਂ।
ਚੌਂਕੀ ਗਏ ਆ ਅਸੀਂ। ਚੌਂਕੀ ਜਾ ਕੇ ਸਾਨੂੰ ਦੱਸਿਆ ਜੀ।
ਕਿਹੜੀ ਚੌਂਕੀ?
ਤੇ ਆਪਣਾ ਜੀ ਆਹ ਰਘੁਨਾਥ ਰਘੁਨਾਥ।
ਅੱਛਾ ਅੱਛਾ, ਠੀਕ ਹੈ।
ਉਹਨਾਂ ਸਾਨੂੰ ਤਲਾਕ ਦੱਸਿਆ ਵੀ ਤੁਹਾਡਾ ਬੰਦਾ ਭਾਈ ਐਕਸੀਡੈਂਟ ਹੋਇਆ ਹੈਗਾ ਤੇ ਐਂ ਕਰਦਾ ਕਰਕੇ ਉੱਥੇ ਮੋਟਰਸਾਈਕਲ ਤੇ ਪਿਆ ਰਹਿੰਦਾ ਜੀ।
ਅੱਛਾ, ਇਹ ਜਿਹੜੀ ਜੇ ਮਤਲਬ ਜਿਹੜਾ ਹੋਇਆ ਵਾਕਿਆ ਹੋਇਆ, ਇਹ ਕਿਹੜੀ ਤਰੀਕ ਦਾ ਜੀ ਇਹ?
ਇਹ 12 ਤਰੀਕ ਦਾ ਜੀ, 11 ਰਾਤ ਦਾ ਵਾ ਤੇ ਸਾਨੂੰ 12 ਤਰੀਕ ਸਵੇਰੇ ਪਤਾ ਲੱਗਿਆ।
ਡੈਥ ਇਹਦੀ 11 ਤਰੀਕ ਹੋਈ ਹੈ?
11 ਤਰੀਕ ਰਾਤ ਦੀ।
11 ਤਰੀਕ ਰਾਤ ਹੋਈ ਹੈ।
ਹਾਂਜੀ।
ਤੇ 12 ਤਰੀਕ ਤੁਹਾਨੂੰ ਸਵੇਰੇ ਆਪਣਾ ਕਿੰਨੇ ਵਜੇ ਪਤਾ ਲੱਗਿਆ ਤੁਹਾਨੂੰ?
ਸਾਨੂੰ ਲੱਗਿਆ ਜੀ 10 ਵਜੇ ਪਤਾ ਲੱਗਿਆ।
10 ਵਜੇ। ਤੇ ਰਾਤ ਭਰ ਫਿਰ ਕਿੱਥੇ ਰਿਹਾ ਹੈ?
ਰਾਤ ਉੱਥੇ ਮੋਟਰਸਾਈਕਲ ਤੇ ਪਿਆ ਰਿਹਾ ਜੀ।
ਅੱਛਾ, ਰਾਤ ਭਰ ਇਹ ਮੋਟਰਸਾਈਕਲ ਤੇ ਪਿਆ ਰਿਹਾ ਹੈ?
ਹਾਂਜੀ ਹਾਂਜੀ।
ਅੱਛਾ।
ਹਾਂਜੀ।
ਤੇ ਤੁਸੀਂ ਹੁਣ ਅਪੀਲ ਕੀ ਕਰਨਾ ਚਾਹੁੰਦੇ ਹੈਗੇ ਪੰਜਾਬ ਸਰਕਾਰ ਇਸੇ ਹੈ ਸਰਕਾਰ ਵੱਲੋਂ ਇੱਕ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਗਈ ਹੈ, ਉਹਦੇ ਬਾਵਜੂਦ ਵੀ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ ਚਿੱਟੇ ਲਾਣ ਦੇ ਨਾਲ, ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਸਰਕਾਰ ਨੂੰ?
ਹਾਂਜੀ। ਇਹ ਤਾਂ ਮੈਂ ਇਹੀ ਕਹਿੰਦਾ ਜੀ, ਸਾਡਾ ਤੁਰ ਕੇ ਵੀ ਗਾਹਾਂ ਕੇ ਹੋਰ ਦੀ ਤਨਾ ਤੁਰੇ ਕਿਸੇ ਦਾ।
ਹਾਂ।
ਅਸੀਂ ਤਾਂ ਜਿਵੇਂ ਤਰਨਾ ਤਾਰ ਲਿਆ। ਸਾਡਾ 6 ਫੁੱਟ ਦਾ ਨੌਜਵਾਨ ਸੀ ਪੂਰਾ ਜੀ, ਮਾੜਾ ਮੋਟਾ ਨਹੀਂ ਸੀਗਾ, ਪੂਰਾ 6 ਫੁੱਟ ਨੌਜਵਾਨ ਸੀਗਾ ਪੂਰਾ।
ਉਮਰ ਕਿੰਨੀ ਸੀ ਮੁੰਡੇ ਦੀ?
20-22 ਸਾਲ ਦੀ ਉਮਰ ਸਾਰੀ।
20, ਅੱਛਾ, 20-22 ਸਾਲ।
ਹਾਂਜੀ।
ਅੱਛਾ, ਵਿਆਹਿਆ ਸੀ ਮੁੰਡਾ ਜੀ?
ਨਹੀਂ ਜੀ, ਕੁਆਰਾ ਸੀਗਾ ਜੀ।
ਮੁੰਡਾ ਕੁਆਰਾ ਸੀਗਾ। ਅੱਛਾ, ਇਹਨਾਂ ਦੇ ਹੈਗਾ ਪਰਿਵਾਰ 'ਚ ਹੋਰ ਕੌਣ ਕੌਣ ਹੈ ਇਹਨਾਂ ਦੇ ਫਾਦਰ ਸਾਹਿਬ ਜਾਂ ਮਦਰ?
ਮੈਂ ਫਾਦਰ ਸਾਹਿਬ ਡੈਥ ਹੋ ਗਈ ਪਹਿਲਾਂ ਜੀ।
ਅੱਛਾ, ਕਿੰਨੇ ਚਿਰ ਪਹਿਲਾਂ ਡੈਥ ਹੋਈ ਹੈ ਇਹਨਾਂ ਦੀ?
ਉਹਨੂੰ 2018 ਚ ਹੋਈ ਸੀਗੀ।
ਅੱਛਾ।
ਹਾਂਜੀ। ਹੁਣ ਉਹਦੇ ਮਾਂ ਵਾ ਇੱਕ, ਉਹਨਾਂ ਦੀ ਭੈਣ ਆ ਜੀ।
ਅੱਛਾ, ਯਾਨੀ ਕਿ ਦੋਨੋਂ ਭੈਣ ਭਾਈ ਸੀਗੇ, ਹੁਣ ਇਕੱਲੀ ਭੈਣ ਰਹਿ ਗਈ ਪਿੱਛੇ।
ਹਾਂਜੀ, ਇਕੱਲੀ ਭੈਣ ਹੈਗੀ ਜੀ।
ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਕਿਰਨਜੀਤ ਜੀ।
ਅੱਛਾ, ਇਹ ਕਿਹੜਾ ਪਿੰਡ ਹੈ ਜੀ ਇਹ?
ਬੱਦੋਵਾਲ।
ਅੱਛਾ, ਇੱਕ ਨੌਜਵਾਨ ਦੀ ਕੋਈ ਮੌਤ ਹੋਈ ਆ, ਤੁਹਾਡੇ ਕੀ ਲੱਗਦੇ ਜੀ ਉਹ?
ਬੇਟਾ ਸੀ।
ਅੱਛਾ, ਮੌਤ ਦੇ ਮਤਲਬ ਹੋਈ ਕਿਵੇਂ ਆ ਜੀ, ਕਿਵੇਂ ਕਾਰਨ?
ਜੀ ਵੀ ਪਤਾ ਨਹੀਂ ਜੀ, ਕੰਮ ਤੇ ਚੰਗਾ ਭਲਾ ਗਿਆ, ਘਰੋਂ ਗਿਆ ਸੀ। ਵੀ ਅਸੀਂ ਫੋਨ ਲਾਉਂਦੇ ਰਹੇ, 9 ਵਜੇ ਅਸੀਂ ਵਧੀਆ ਗੱਲ ਕੀਤੀ ਆ, ਕਹਿੰਦਾ ਮੰਮਾ ਮੈਂ ਆਉਣਾ ਗਾ, ਫਿਰ 10 ਵਜੇ ਤੱਕ ਫੋਨ ਨਹੀਂ ਚੁੱਕਿਆ।
ਇਹ ਸਵੇਰੇ 9 ਵਜੇ ਦੀ ਗੱਲ ਹੈ ਜੀ ਇਹ?
ਨਹੀਂ, ਰਾਤ ਦੇ ਜੀ।
ਅੱਛਾ।
ਹਾਂਜੀ।
ਇਹ ਕਿੰਨੀ ਤਰੀਕ ਦੀ ਗੱਲਬਾਤ ਹੈ ਜੀ ਇਹ?
12।
12 ਤਰੀਕ ਦੀ ਹੈ ਜੀ।
12 ਤਰੀਕ ਦੀ ਹੈ।
11 ਰਾਤ ਦੀ ਜੀ।
11 ਦੀ ਰਾਤ।
ਰਾਤ ਦੇ 11।
ਅੱਛਾ, ਤੇ ਇਹ ਉਹਨਾਂ ਨਾਮ ਕੀ ਸੀ ਬੇਟੇ ਦਾ ਤੁਹਾਡੇ ਦਾ?
ਸੁਖਰਾਜ ਜੀ।
ਤੇ ਕੀ ਕੰਮ ਕੀ ਕਰਦਾ ਸੀਗਾ ਜੀ ਉਹ?
ਉਹ ਸਿਕਿਉਰਿਟੀ ਗਾਰਡ ਦੇ ਕੰਮ ਕਰਦਾ ਸੀ।
ਅੱਛਾ, ਸਿਕਿਉਰਿਟੀ ਗਾਰਡ ਦੇ ਵਿੱਚ।
ਹਾਂਜੀ।
ਹਾਂ, ਤੇ ਹੋਰ ਉਹਦੇ ਆਪਣੇ ਜਿਹੜੇ ਆਪਣੇ ਹੈਗੇ ਫੈਮਿਲੀ 'ਚ ਕੌਣ ਕੌਣ ਆ ਉਹਨਾਂ ਦੇ?
ਬਸ ਜੀ ਮਦਰ ਬੇਟੀ ਤੇ ਬਸ।
ਮੈਂ ਬੇਟੀ ਤੇ ਮੈਂ ਜੀ।
ਭੈਣ ਇੱਕ ਮਦਰ ਆ।
ਤੇ ਤੁਸੀਂ ਹੁਣ ਕੀ ਮੰਗ ਕੀ ਕਰਦੇ ਹੋਗੇ ਪ੍ਰਸ਼ਾਸਨ ਤੋਂ?
ਵੀਰੇ ਮੰਗ ਕੀ ਕਰਨੀ, ਬਸ ਜੇ ਉਹਨਾਂ ਨੂੰ ਸਜ਼ਾ ਦਵਾ ਦਿਓ ਤੇ ਹੋਰ ਨਾ ਕਿਸੇ ਮਾਂ ਪਿਓ ਦਾ ਪੁੱਤ ਮਰੇ।
ਵੀ ਕਿਸੇ ਦਾ ਹੋਰ ਦਾ ਪੁੱਤ ਨਾ ਮਰੇ ਜੀ ਬਸ।